ਸ਼੍ਰੀ Darbar Sahib ਅੰਮ੍ਰਿਤਸਰ, ਸ਼੍ਰੀ ਹਰਿਮੰਦਰ ਸਾਹਿਬ ਸੱਚਮੁੱਚ ਹੀ ਪਹਿਲਾਂ ਹਿੰਦੂਆਂ ਦਾ ਮੰਦਿਰ ਹੁੰਦਾ ਸੀ? ਕੀ Darbar Sahib ਅੰਦਰ ਵੀ ਪਹਿਲਾਂ ਹਿੰਦੂ ਪੁਜਾਰੀ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਪੂਜਿਆ ਕਰਦੇ ਸਨ? ਇਸ ਦੇ ਮਿਲੇ ਹਨ ਪੁਖਤਾ ਸਬੂਤ। ਜਾਣੋ ਅਸਲ ਸੱਚਾਈ। ਕੀ Darbar Sahib ਸੱਚਮੁੱਚ ਹਿੰਦੂਆਂ ਦਾ ਮੰਦਿਰ ਹੁੰਦਾ ਸੀ? ਆਓ ਜਾਣਦੇ ਹਾਂ ਇਸ ਦੇ ਪਿਛਲੇ ਅਸਲ ਹਕੀਕਤ। ਕੀ ਅੰਗਰੇਜ਼ਾਂ ਨੇ ਵੀ ਸਿੱਖਾਂ ਦੇ ਧਾਰਮਿਕ ਸਥਾਨ ਚਰਚ ਬਣਾਉਣੇ ਸ਼ੁਰੂ ਕਰ ਦਿੱਤੇ ਸਨ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਬਣਾਉਣ ਦਾ ਸਾਡਾ ਮਕਸਦ ਲੋਕਾਂ ਸਾਹਮਣੇ ਅਸਲ ਸੱਚਾਈ ਲੈ ਕੇ ਆਉਣਾ ਹੈ। ਇਸ ਦਾ ਮਤਲਬ ਕਿਸੇ ਧਰਮ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਜਾਤ ਪਾਤ ਨੂੰ ਬੜਾਵਾ ਦੇਣਾ ਕਦਾਚਿਤ ਵੀ ਨਹੀਂ ਹੈ। ਮਾਨਸ ਕੀ ਜਾਤ ਸਭੇ ਏਕੋ ਪਹਿਚਾਣਬੋ। ਦੋਸਤੋ, ਤੁਸੀਂ ਸੋਸ਼ਲ ਮੀਡੀਆ, ਨਿਊਜ਼ ਚੈਨਲ, ਅਖਬਾਰਾਂ, ਹਰ ਜਗ੍ਹਾ ਤੇ ਬਹੁਤ ਵਾਰੀ ਕੁਝ ਕੁ ਹਿੰਦੂ ਸੰਗਠਨਾਂ ਦੇ ਇਹ ਬਿਆਨ ਪੜ੍ਹੇ, ਸੁਣੇ ਅਤੇ ਵੇਖੇ ਹੋਣੇ ਕਿ Darbar Sahib ਸ਼੍ਰੀ ਹਰਿਮੰਦਰ ਸਾਹਿਬ ਹਰੀ ਦਾ ਮੰਦਿਰ ਹੈ, ਭਾਵ ਕਿ ਇਹ ਹਿੰਦੂਆਂ ਦਾ ਮੰਦਿਰ ਸੀ ਅਤੇ ਸਿੱਖਾਂ ਨੇ ਇਸ ਨੂੰ ਆਪਣਾ ਧਾਰਮਿਕ ਸਥਾਨ ਬਣਾ ਲਿਆ। ਹੁਣ ਜਿਸ ਵੇਲੇ ਬਾਬਰੀ ਮਸਜਿਦ ਢਾਹ ਕੇ ਰਾਮ ਮੰਦਿਰ ਬਣਾਇਆ ਗਿਆ ਹੈ, ਤਾਂ ਉਸ ਵਕਤ ਇਹ ਖਬਰ ਵੀ ਬੜੇ ਜ਼ੋਰ ਸ਼ੋਰ ਨਾਲ ਉਛਾਲੀ ਜਾ ਰਹੀ ਹੈ ਕਿ Darbar Sahib ਹਿੰਦੂਆਂ ਦਾ ਮੰਦਿਰ ਹੁੰਦਾ ਸੀ। ਪਰ ਕੀ ਹੈ ਇਸ ਦੇ ਪਿੱਛੇ ਅਸਲ ਸੱਚਾਈ? ਆਓ ਜਾਣਦੇ ਹਾਂ। ਸਾਲ 1823 ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਦੀ ਸ਼ਹੀਦੀ ਤੋਂ ਬਾਅਦ ਗੁਰੂ ਘਰ ਡੋਗਰਿਆਂ ਦੀ ਸਰਪ੍ਰਸਤੀ ਹੇਠ ਆ ਚੁੱਕੇ ਸਨ। ਗੁਰੂ ਘਰਾਂ ਵਿੱਚ ਡੋਗਰਿਆਂ ਦੀ ਸਰਪ੍ਰਸਤੀ ਹੇਠ ਸਿੱਖ ਧਰਮ ਦੀ ਥਾਂ ਹਿੰਦੂ ਧਰਮ ਦਾ ਪ੍ਰਚਾਰ ਵਧੇਰੇ ਹੋਣ ਲੱਗਾ ਸੀ। ਉਸ ਵਕਤ ਸਿੱਖਾਂ ਦੇ ਇਤਿਹਾਸਕ ਗੁਰਦੁਆਰਿਆਂ ਵਿੱਚ ਹਿੰਦੂ ਕਰਮਕਾਂਡ ਹੀ ਨਹੀਂ, ਬਲਕਿ ਹਿੰਦੂ ਧਰਮ ਦੇ ਮਿਥਿਹਾਸਕ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਵੀ ਬਣਨੀਆਂ ਸ਼ੁਰੂ ਹੋ ਗਈਆਂ ਸਨ ਅਤੇ ਉਹਨਾਂ ਦੀ ਬਕਾਇਦਾ ਪੂਜਾ ਆਰਤੀ ਵੀ ਹੌਲੀ-ਹੌਲੀ ਸ਼ੁਰੂ ਹੋ ਚੁੱਕੀ ਸੀ। ਇਹ ਡੋਗਰੇ ਅਤੇ ਬ੍ਰਾਹਮਣਾਂ ਦੀ ਹੀ ਸਾਜ਼ਿਸ਼ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਵਿੱਚ ਵੀ ਥਾਂ-ਥਾਂ ਤੇ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਅਤੇ ਮੁੱਖ ਦਰਵਾਜ਼ੇ ਤੇ ਉਹਨਾਂ ਦੇ ਬੁੱਤ ਲਗਾ ਦਿੱਤੇ ਗਏ ਸਨ। ਸ੍ਰੀ Darbar Sahib ਦੇ ਹੈੱਡ ਗ੍ਰੰਥੀ ਗਿਆਨੀ ਸੰਤ ਸਿੰਘ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਪ੍ਰਬੰਧਕ ਗੁਰਮੁਖ ਸਿੰਘ ਦੇ ਘਰ ਦੇ ਬਾਹਰ ਵੀ ਗਣੇਸ਼ ਦੀ ਮੂਰਤੀ ਲੱਗੀ ਹੋਈ ਸੀ। ਸ੍ਰੀ ਅਕਾਲ ਤਖਤ ਸਾਹਿਬ, ਬਾਬਾ ਅਟਲ ਰਾਏ ਅਤੇ ਹੋਰ ਵੱਡੇ ਇਤਿਹਾਸਕ ਗੁਰਦੁਆਰਿਆਂ ਵਿੱਚ ਵੀ ਥਾਂ-ਥਾਂ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਬਣਾ ਦਿੱਤੀਆਂ ਗਈਆਂ ਸਨ। ਕਈ ਗੁਰਦੁਆਰਿਆਂ ਦੇ ਮੰਦਰ ਬਣਾ ਦਿੱਤੇ ਗਏ। ਜਿਹੜੇ ਗੁਰਦੁਆਰੇ ਮੰਦਰ ਬਣਾ ਦਿੱਤੇ ਗਏ, ਉਹਨਾਂ ਵਿੱਚੋਂ ਜੰਮੂ ਅਤੇ ਸ਼੍ਰੀਨਗਰ ਦੇ ਗੁਰਦੁਆਰੇ ਮੁੱਖ ਸਨ, ਜਿਨ੍ਹਾਂ ਨੂੰ ਗੁਲਾਬ ਸਿੰਘ ਡੋਗਰੇ ਨੇ ਮੰਦਰਾਂ ਵਿੱਚ ਤਬਦੀਲ ਕੀਤਾ ਸੀ ਅਤੇ ਕਈ ਗੁਰਦੁਆਰਿਆਂ ਦੇ ਨੇੜੇ ਇੱਕ ਅੱਧੀ ਛੋਟੀ ਜਿਹੀ ਹਿੰਦੂ ਦੇਵੀ ਦੇਵਤੇ ਦੀ ਮੂਰਤੀ ਰੱਖ ਕੇ ਪਹਿਲਾਂ ਛੋਟੇ ਤੇ ਫਿਰ ਹੌਲੀ-ਹੌਲੀ ਵੱਡੇ ਮੰਦਰ ਉਸਾਰ ਦਿੱਤੇ ਗਏ। ਇਸੇ ਕਰਕੇ ਅੱਜ ਵੀ ਸ੍ਰੀ Darbar Sahib ਦੇ ਆਲੇ ਦੁਆਲੇ 20 ਦੇ ਕਰੀਬ ਕੁਝ ਮਸਜਿਦਾਂ ਅਤੇ ਵਧੇਰੇ ਮੰਦਰ ਬਣੇ ਹੋਏ ਹਨ।
ਗੁਰਦੁਆਰਾ ਕੀਰਤਪੁਰ ਸਾਹਿਬ, ਕਰਤਾਰਪੁਰ ਸਾਹਿਬ, ਪਾਉਂਟਾ ਸਾਹਿਬ ਅਤੇ ਸ੍ਰੀ ਅਨੰਦਪੁਰ ਸਾਹਿਬ, ਇਹ ਸਾਰੇ ਗੁਰਦੁਆਰੇ ਗੁਰੂ ਘਰਾਂ ਦੀ ਜ਼ਮੀਨ ਸਿੱਖ ਗੁਰੂ ਸਾਹਿਬਾਨਾਂ ਵੱਲੋਂ ਪੂਰੀ ਕੀਮਤ ਅਦਾ ਕਰਕੇ ਖਰੀਦੀ ਗਈ ਸੀ। ਪਰ ਅੰਗਰੇਜ਼ਾਂ ਨੇ ਡੋਗਰਿਆਂ ਦੀ ਸਹਾਇਤਾ ਦੇ ਨਾਲ ਸਿੱਖਾਂ ਦੀਆਂ ਜ਼ਮੀਨਾਂ ਤੇ ਜ਼ਬਰਦਸਤੀ ਕਬਜ਼ੇ ਕਰਵਾ ਕੇ ਇਹਨਾਂ ਜ਼ਮੀਨਾਂ ਤੇ ਮੰਦਰ ਅਤੇ ਚਰਚ ਬਣਵਾਏ। ਪਰ ਫਿਰ ਵੀ ਸਿੱਖਾਂ ਦੀ ਦਰਿਆਦਿਲੀ ਦੇਖੋ ਕਿ ਉਹਨਾਂ ਨੇ ਕਦੇ ਵੀ ਕਿਸੇ ਮੰਦਰ ਜਾਂ ਚਰਚ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪੂਰੇ punjab ਤੇ ਕਬਜ਼ਾ ਕੀਤਾ ਅਤੇ ਸਰਹੰਦ ਦੀ ਤਾਂ ਇੱਟ ਨਾਲ ਇੱਟ ਖੜਕਾ ਦਿੱਤੀ ਸੀ, ਪਰ ਮੁਸਲਮਾਨਾਂ ਦੀ ਇੱਕ ਵੀ ਮਜ਼ਾਰ ਜਾਂ ਮਸਜਿਦ ਨੂੰ ਨਹੀਂ ਤੋੜਿਆ ਗਿਆ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਲੜਾਈ ਕਿਸੇ ਧਰਮ ਵਿਸ਼ੇਸ਼ ਨਾਲ ਨਹੀਂ ਬਲਕਿ ਜ਼ੁਲਮ ਦੇ ਖਿਲਾਫ ਹੈ। ਪਰ ਫਿਰ ਵੀ ਅੰਗਰੇਜ਼ੀ ਰਾਜ ਦੇ ਵਿੱਚ ਇਹਨਾਂ ਨਗਰਾਂ ਵਿੱਚ ਥਾਂ-ਥਾਂ ਮੰਦਰ ਉਸਾਰ ਦਿੱਤੇ ਗਏ। ਅੰਮ੍ਰਿਤਸਰ ਵਿੱਚ ਤਾਂ ਸ੍ਰੀ Darbar Sahib ਦੇ ਬਿਲਕੁਲ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦੇ ਬੁੱਗੇ ਵਾਲੀ ਥਾਂ ਤੇ ਘੰਟਾ ਘਰ ਦੇ ਨਾਲ ਇੱਕ ਚਰਚ ਦੀ ਸ਼ਕਲ ਦੀ ਇੱਕ ਇਮਾਰਤ ਬਣਾ ਦਿੱਤੀ ਗਈ ਸੀ। ਇਹ ਸੰਨ 1880 ਤੋਂ 1884 ਦੇ ਸਮੇਂ ਦੇ ਵਿਚਕਾਰ ਬਣੀ ਸੀ ਅਤੇ ਸਿੱਖਾਂ ਨੇ ਸੰਨ 1948 ਵਿੱਚ ਇਸ ਇਮਾਰਤ ਨੂੰ ਢਾਹ ਦਿੱਤਾ ਸੀ। 28 ਦਸੰਬਰ 1869 ਨੂੰ ਸਰਕਾਰ ਨੇ Darbar Sahib ਤੋਂ ਬਚਿਆ ਖੁਚਿਆ ਇਤਿਹਾਸ ਵੀ ਖੋਹ ਲਿਆ। ਬ੍ਰਾਹਮਣ ਤੇਜ ਰਾਮ, ਜੋ ਰਾਜਾ ਤੇਜਾ ਸਿੰਘ ਅਖਵਾਉਂਦਾ ਸੀ, ਇਸ ਨੇ ਗੱਦਾਰੀ ਕਰਕੇ ਸਿੱਖ ਫੌਜ ਮਰਵਾ ਕੇ ਅੰਗਰੇਜ਼ਾਂ ਨੂੰ punjab ਦੇ ਹਵਾਲੇ ਕਰ ਦਿੱਤਾ। ਉਸ ਨੂੰ Darbar Sahib ਦੇ ਇੰਤਜ਼ਾਮ ਦੀ ਮੁੱਖ ਕਮੇਟੀ ਦਾ ਮੁਖੀਆ ਬਣਾ ਦਿੱਤਾ ਗਿਆ। ਇਸੇ ਕਮੇਟੀ ਨੇ Darbar Sahib ਦਾ ਦਸਤੂਰੇ ਅਮਨ ਤਿਆਰ ਕੀਤਾ। ਇਸ ਦੇ ਨਾਲ ਸ੍ਰੀ Darbar Sahib, ਸ੍ਰੀ ਅਕਾਲ ਤਖਤ ਸਾਹਿਬ ਅਤੇ ਹੋਰ ਬਹੁਤ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਹਿੰਦੂ ਉਦਾਸੀਆਂ ਦੇ ਹੱਥ ਦੇ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਬਹੁਤੇ ਅਯਾਸ਼, ਕਰਪਟ ਅਤੇ ਬ੍ਰਹਮਚਾਰੀ ਬਣ ਗਏ ਸਨ। ਮੰਦਰਾਂ ਦੇ ਪੁਜਾਰੀਆਂ ਵਾਂਗ ਗੁਰਦੁਆਰਿਆਂ ਦੇ ਪੁਜਾਰੀ, ਗ੍ਰੰਥੀ, ਸਰਬਰਾਹ ਸਾਰੇ ਹੀ ਗੁਰਦੁਆਰੇ ਆਉਣ ਵਾਲੇ ਚੜ੍ਹਾਵੇ ਨੂੰ ਆਪਣੀ ਅਯਾਸ਼ੀ ਅਤੇ ਨਿੱਜੀ ਖਰਚਿਆਂ ਵਾਸਤੇ ਵਰਤਣ ਲੱਗੇ ਸਨ। ਇਹਨਾਂ ਪੁਜਾਰੀਆਂ ਨੇ ਸਿੱਖੀ ਧਰਮ ਪ੍ਰਚਾਰ ਵਾਸਤੇ ਤਾਂ 1 ਰੁਪਈਆ ਲਾਉਣਾ ਹੀ ਕੀ ਸੀ, ਗੁਰਦੁਆਰਿਆਂ ਦੀਆਂ ਇਮਾਰਤਾਂ ਅਤੇ ਲੰਗਰਾਂ ਵਾਸਤੇ ਵੀ ਇੱਕ ਵੀ ਰੁਪਈਆ ਨਹੀਂ ਸੀ ਦਿੱਤਾ ਤੇ ਸਾਰੇ ਦਾ ਸਾਰਾ ਪੈਸਾ ਆਪਣੀ ਅਯਾਸ਼ੀ ਲਈ ਵਰਤਦੇ ਸਨ। ਗੁਰਦੁਆਰਿਆਂ ਵਿੱਚ ਸਿਰਫ ਕਰਮਕਾਂਡ, ਪਖੰਡ, ਪਾਪ ਅਤੇ ਸਿਰਫ ਅਧਰਮ ਦਾ ਹੀ ਬੋਲਬਾਲਾ ਸੀ। ਸਾਲ 1905 ਦੇ ਸਮੇਂ ਦੌਰਾਨ ਬ੍ਰਾਹਮਣਾਂ ਨੇ ਤਾਂ ਇੱਕ ਹਿਸਾਬ ਨਾਲ Darbar Sahib ਉੱਤੇ ਆਪਣਾ ਕਬਜ਼ਾ ਹੀ ਕੀਤਾ ਹੋਇਆ ਸੀ। ਉਹਨਾਂ ਨੇ ਪ੍ਰਚਾਰ ਕੀਤਾ ਕਿ ਸ੍ਰੀ ਅੰਮ੍ਰਿਤਸਰ ਪਵਿੱਤਰ ਸਰੋਵਰ ਸਿੱਖ ਗੁਰੂਆਂ ਦਾ ਬਣਾਇਆ ਹੋਇਆ ਨਹੀਂ ਹੈ, ਬਲਕਿ ਇਹ ਤਾਂ ਰਾਮਚੰਦਰ ਦੇ ਜ਼ਮਾਨੇ ਦਾ ਇੱਕ ਬ੍ਰਹਮ ਕੁੰਡ ਹੈ। ਇਹ ਹਿੰਦੂਆਂ ਦਾ ਇੱਕ ਤੀਰਥ ਸੀ। ਇੱਥੇ ਕਾਂ ਹੰਸ ਬਣ ਕੇ ਨਿਕਲਦੇ ਸਨ ਅਤੇ ਇੱਥੇ ਹੀ ਰਜਨੀ ਨਾਮ ਦੀ ਸ਼ਹਿਜ਼ਾਦੀ ਦੇ ਪਿੰਗਲੇ ਪਤੀ ਦਾ ਕੋਹੜ ਦੂਰ ਹੋਇਆ ਸੀ। ਇਹ ਗੱਪਾਂ ਬ੍ਰਾਹਮਣਾਂ ਨੇ ਇਸ ਕਰਕੇ ਘੜੀਆਂ ਸਨ ਤਾਂ ਜੋ ਅੰਮ੍ਰਿਤਸਰ ਸਰੋਵਰ ਨੂੰ ਹਿੰਦੂ ਤੀਰਥ ਆਖ ਕੇ ਇਸ ਤੇ ਜੇਕਰ ਪੂਰਾ ਕਬਜ਼ਾ ਨਾ ਵੀ ਹੋਇਆ ਤਾਂ ਘੱਟੋ ਘੱਟ ਸਿੱਖਾਂ ਦੇ ਅੱਧ ਦੇ ਹਿੱਸੇਦਾਰ ਤਾਂ ਬਣ ਜਾਵਾਂਗੇ, ਜਾਂ ਫਿਰ ਸਿੱਖਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਦੇ ਉਲਟ ਕਰਮਕਾਂਡਾਂ ਵੱਲ ਤੋਰ ਸਕਣ। ਸਾਲ 1905 ਤੱਕ ਬ੍ਰਾਹਮਣ Darbar Sahib ਵਿੱਚ ਆਉਣ ਵਾਲੇ ਹਿੰਦੂ ਅਤੇ ਕੁਝ ਨਾਸਮਝ ਸਿੱਖਾਂ ਨੂੰ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਵਾ ਕੇ ਉਹਨਾਂ ਨੂੰ ਵਿਸ਼ਨੂੰ, ਰਾਮ, ਦੇਵੀ ਦੀ ਪੂਜਾ ਕਰਵਾਉਂਦੇ ਸਨ। ਇਸੇ ਤਰੀਕੇ ਨਾਲ ਉੱਥੇ ਇੱਕ ਵੱਡੀ ਸਾਰੀ ਮੂਰਤੀ ਵੀ ਬਣਾ ਕੇ ਰੱਖੀ ਹੋਈ ਸੀ, ਜਿਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੇਵੀ ਤੋਂ ਵਰ ਲੈਂਦੇ ਦਿਖਾਇਆ ਹੋਇਆ ਸੀ। ਜਦੋਂ ਸਿੰਘ ਸਭਾ ਲਹਿਰ ਸ਼ੁਰੂ ਹੋਈ ਤਾਂ ਉਸ ਵਕਤ ਹਿੰਦੂ ਪੁਜਾਰੀ Darbar Sahib ਵਿੱਚ ਮੂਰਤੀਆਂ ਲਿਆ ਕੇ ਪਰਿਕਰਮਾ ਵਿੱਚ ਪੂਜਾ ਵੀ ਕਰਵਾਇਆ ਕਰਦੇ ਸਨ। ਜਦੋਂ ਨਿਆਰੇ ਸਿੱਖ ਪੰਥ ਦੇ ਹਮਾਇਤੀਆਂ ਵੱਲੋਂ Darbar Sahib ਅੰਦਰ ਬੁੱਤ ਪ੍ਰਸਤੀ ਰੱਖਣ, ਠਾਕਰਾਂ ਦੀ ਪੂਜਾ ਖਤਮ ਕਰਨ ਅਤੇ Darbar Sahib ਦੀ ਹਦੂਦ ਵਿੱਚ ਮੂਰਤੀਆਂ ਬਾਹਰ ਕੱਢਣ ਦੀ ਮੰਗ ਉਠਾਈ ਗਈ, ਤਾਂ ਉਸ ਵਕਤ ਪ੍ਰੇਮ ਸਿੰਘ ਬੇਦੀ ਅਤੇ ਰਾਜਾ ਬਿਕਰਮ ਸਿੰਘ ਫਰੀਦਕੋਟ ਦੇ ਧੜੇ ਨੇ ਅਜਿਹਾ ਕਰਨ ਤੋਂ ਰੋਕ ਦਿੱਤਾ, ਕਿਉਂਕਿ ਉਹ Darbar Sahib ਦੇ ਪੁਜਾਰੀ ਖੇਮ ਸਿੰਘ ਬੇਦੀ ਦੇ ਚੇਲੇ ਸਨ। ਇਸੇ ਕਰਕੇ ਸਿੰਘ ਸਭਾ ਲਹਿਰ ਉਸ ਵਕਤ ਤਾਂ ਜ਼ਿਆਦਾ ਵਿਰੋਧ ਨਾ ਕਰ ਸਕੀ। ਇਹ ਸਿਲਸਿਲਾ 1905 ਤੱਕ ਹੀ ਚੱਲਦਾ ਰਿਹਾ ਤੇ 1905 ਵਿੱਚ ਅਖੀਰ ਫਿਰ ਪੂਰੇ ਸਿੱਖ ਪੰਥ ਨੇ ਇਕੱਠੇ ਹੋ ਕੇ Darbar Sahib ਅੰਦਰ ਰੱਖੀਆਂ ਮੂਰਤੀਆਂ ਭੰਨ ਸੁੱਟੀਆਂ ਅਤੇ ਪੁਜਾਰੀਆਂ ਨੂੰ ਹੋਰ ਮੂਰਤੀਆਂ ਲਿਆਉਣ ਤੇ ਰੋਕ ਲਗਾ ਦਿੱਤੀ। ਇਹ ਸੀ ਅਸਲ ਸੱਚਾਈ, ਕਿਵੇਂ ਡੋਗਰਿਆਂ ਨੇ Darbar Sahib ਅੰਦਰ ਮੂਰਤੀ ਪੂਜਾ ਸ਼ੁਰੂ ਕੀਤੀ ਸੀ ਅਤੇ ਸਿੱਖਾਂ ਦੇ ਇਸ ਪਾਵਨ ਅਸਥਾਨ ਸ੍ਰੀ Darbar Sahib ਨੂੰ ਇੱਕ ਮੰਦਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।